ਹਾਂਜੀ, Central Bureau of Investigation versus Satish Kumar, latest judgment ਆ ਸੁਪਰੀਮ ਕੋਰਟ ਦੀ। ਜਿਹੜੇ ਆਹ ਸੈਂਟਰਲ ਜਿਹੜੇ ਮੁਲਾਜ਼ਮ ਨੇ ਸੈਂਟਰਲ ਗਵਰਨਮੈਂਟ ਦੇ, ਜਿਵੇਂ ਹੁਣ ਪੰਜਾਬ ਸੈਂਟਰ ਗਵਰਨਮੈਂਟ ਦੇ ਕੁਝ ਮੁਲਾਜ਼ਮ ਪੰਜਾਬ ਦੇ ਵਿੱਚ ਕੰਮ ਕਰਦੇ ਨੇ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਕੰਮ ਕਰਦੇ ਨੇ, ਤਾਂ ਮਾਨਯੋਗ ਸੁਪਰੀਮ ਕੋਰਟ ਨੇ ਕਲੀਅਰ ਕੀਤਾ ਵੀ ਜਦੋਂ ਇਹਨਾਂ ਦੇ ਵੱਲੋਂ ਕੋਈ ਵੀ ਅਫੈਂਸ ਕੀਤਾ ਜਾਂਦਾ ਤਾਂ ਸੀਬੀਆਈ ਜੇ ਇੱਕ ਪਰਚਾ ਇਹਨਾਂ ਦੇ ਉੱਪਰ ਰਜਿਸਟਰਡ ਕਰਦੀ ਹੈ ਤਾਂ ਉਹਨਾਂ ਨੂੰ ਸਟੇਟ ਗਵਰਨਮੈਂਟ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈਗੀ। ਸੋ ਇਸ ਕਰਕੇ ਜਿਹੜੇ ਸੈਂਟਰ ਗਵਰਨਮੈਂਟ ਦੇ ਕੁਝ ਮੁਲਾਜ਼ਮ ਨੇ ਨਾ, ਜਿਹੜੇ ਧਾਕੜ ਬਣਦੇ ਨੇ, ਕ੍ਰਾਈਮ ਕਰਕੇ ਕ੍ਰਿਮੀਨਲ ਐਕਟੀਵਿਟੀ ਕਰਦੇ ਨੇ, ਬਾਅਦ ਦੇ ਵਿੱਚ ਕਹਿੰਦੇ ਸਾਡੇ ਤੇ ਐਂ ਪਰਚੇ ਤੇ ਕਿਵੇਂ ਦਰਜ ਹੋ ਜਾਊਗਾ, ਸਾਡੀ ਪਹਿਲਾਂ ਪਰਮਿਸ਼ਨ ਲੈਣੀ ਪਊਗੀ ਸਟੇਟ ਗਵਰਨਮੈਂਟ ਤੋਂ। ਤਾਂ ਇਹਦੇ ਵਿੱਚ ਸੁਪਰੀਮ ਕੋਰਟ ਨੇ ਬਿਲਕੁਲ ਗੱਲ ਕਲੀਅਰ ਕੀਤੀ ਹੈ ਵੀ ਜੇ ਸੀਬੀਆਈ ਨੂੰ ਇਹਨਾਂ ਦੇ ਉੱਪਰ ਪਰਚਾ ਦਰਜ ਕਰਨਾ, ਸੈਂਟਰ ਗਵਰਨਮੈਂਟ ਦੇ ਮੁਲਾਜ਼ਮ ਚਾਹੇ ਉਹ ਕਿਸੇ ਵੀ ਸਟੇਟਮੈਂਟ ਦੇ ਵਿੱਚ, ਕਿਸੇ ਵੀ ਸਟੇਟ ਦੇ ਵਿੱਚ ਇੰਪਲਾਈ ਹੋਣ, ਕੰਮ ਕਰਦੇ ਹੋਣ, ਤਾਂ ਉਹਨਾਂ ਨੂੰ ਸਟੇਟ ਗਵਰਨਮੈਂਟ ਉੱਥੋਂ ਦੀ ਕੋਈ ਪਰਮਿਸ਼ਨ ਲੈਣ ਦੀ ਲੋੜ ਨਹੀਂ, ਤਾਂ ਪਰਚਾ ਦਰਜ ਕੀਤਾ ਜਾ ਸਕਦਾ। ਕਹਿਣ ਦਾ ਮਤਲਬ ਜੇ ਮੰਨ ਲਓ ਕੋਈ ਵੀ ਸੈਂਟਰਲ ਦਾ ਗਵਰਨਮੈਂਟ ਦਾ ਕੋਈ ਵੀ ਡਿਪਾਰਟਮੈਂਟ ਪੰਜਾਬ ਦੇ ਵਿੱਚ ਆ, ਪੰਜਾਬ ਦੇ ਵਿੱਚੋਂ ਇੰਪਲਾਈ ਕੰਮ ਕਰ ਰਿਹਾ, ਸੈਂਟਰ ਗਵਰਨਮੈਂਟ ਦਾ ਮੁਲਾਜ਼ਮ ਹੈ, ਸੈਂਟਰ ਗਵਰਨਮੈਂਟ ਦੇ ਅੰਡਰ ਹੈ, ਤੇ ਉਹਨੇ ਕੋਈ ਇੱਦਾਂ ਦਾ ਅਫੈਂਸ ਕਰਤਾ ਜਿਹਦੇ ਉੱਤੇ ਐਫ ਆਈ ਆਰ ਬਣਦੀ ਹੈ, ਸੋ ਪਹਿਲਾਂ ਉਹਨੂੰ ਉਹ ਸੋਚ ਦਿਮਾਗ ਸੋਚਦਾ ਹੋਊਗਾ, ਯਾਰ ਕਿੱਡੀ ਕੁ ਗੱਲ ਆ, ਆਪਣਾ ਦਾਅ ਪੇ ਚੱਲ ਬਹੁਤ ਟਾਈਮ ਲੱਗ ਜੂਗਾ ਪਰਮਿਸ਼ਨ ਲੈਣ ਤੇ ਉਹ। ਤਾਂ ਇਹ ਕਲੀਅਰ ਕੱਟ ਫਸਲਾ ਹੈ ਵੀ ਸਟੇਟ ਗਵਰਨਮੈਂਟ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ। ਜੇ ਸੈਂਟਰ ਗਵਰਨਮੈਂਟ ਦਾ ਇੰਪਲਾਈ ਵੀ ਕੋਈ ਇੱਦਾਂ ਦੀ ਐਕਟੀਵਿਟੀ ਕਰਦਾ ਹੈ ਜਿਹਦੇ ਉੱਤੇ ਐਫ ਆਈ ਆਰ ਰਜਿਸਟਰ, ਤਾਂ ਉਹਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ, ਸਿੱਧਾ ਪਰਚਾ ਰਜਿਸਟਰ ਹੋਊਗਾ ਹੀ ਹੋਊਗਾ। Thank you.